ਪਾਠਕ ਤੇ ਟਿਕਾਣਿਆਂ ਤੇ ਸੀਬੀਆਈ ਨੇ ਰੇਡ ਕੀਤੀ ਹੈ ਫੰਡਿੰਗ ਨੂੰ ਲੈ ਕੇ, ਇੱਕ ਚਾਰਜ ਸ਼ੀਟ ਦਾਇਰ ਕੀਤੀ ਹੈ ਸੋਨੀਆ ਗਾਂਧੀ ਤੇ ਰਾਜੀਵ ਗਾਂਧੀ ਤੇ ਈਡੀ ਨੇ ਜੀ। ਕੀ ਕਹਿਣਾ ਚਾਹੋਗੇ ਇਹਦੇ ਬਾਰੇ 'ਚ?
ਦੇਖੋ, ਬੜੀ ਸਪਸ਼ਟ ਗੱਲ ਹੈ ਕਿ ਇਹ ਬੁਖਲਾਹਟ ਦਾ ਇਹਨਾਂ ਦਾ ਨਤੀਜਾ ਹੈ। ਸਾਡੇ ਨੇਤਾਵਾਂ ਤੇ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਤੇ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਹੁਣ ਦੁਰਗੇਸ਼ ਪਾਠਕ ਨੂੰ ਵਿੱਚ ਲੈ ਲਿਆ। ਦੁਰਗੇਸ਼ ਪਾਠਕ ਕਿਉਂਕਿ ਗੁਜਰਾਤ ਦੇ ਸਹਿ ਪ੍ਰਭਾਰੀ ਬਣਾਏ ਗਏ ਨੇ, ਇਹ ਚਾਹੁੰਦੇ ਨਹੀਂ ਕੋਈ ਗੁਜਰਾਤ ਦੇ ਵਿੱਚ ਕੋਈ ਦਖਲਅੰਦਾਜ਼ੀ ਹੋਵੇ। ਇਹ ਜਿਹੜੀ ਇਹਨਾਂ ਦੀ ਰਾਜਨੀਤੀ ਹੈ, ਇਹ ਟੋਟਲੀ ਇਸ ਤਰ੍ਹਾਂ ਦੀ ਰਾਜਨੀਤੀ ਕਰਦੇ ਨੇ ਕਿ ਆਪਣੇ ਵਿਰੋਧੀਆਂ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ। ਪਰ ਆਮ ਆਦਮੀ ਪਾਰਟੀ ਦੇ ਨੇਤਾ ਤੇ ਵਰਕਰ ਜਦੋਂ ਵੀ ਕੋਈ ਅਜਿਹੀ ਗੱਲ ਹੋਈ ਹੈ ਤਾਂ ਤਕੜੇ ਹੋ ਕੇ ਨਿਕਲੇ ਨੇ। ਸੋ ਇਹ ਜੋ ਕਾਰਵਾਈ ਕੀਤੀ ਗਈ ਹੈ ਬਿਨਾਂ ਕਿਸੇ ਆਧਾਰ ਤੇ, ਉਹਨਾਂ ਨੂੰ ਕਲੀਨ ਚਿੱਟ ਪਹਿਲਾਂ ਮਿਲੀ ਹੋਈ ਹੈ, ਉਸੇ ਸਰਕਾਰ ਨੇ ਕਲੀਨ ਚਿੱਟ ਦਿੱਤੀ ਹੋਈ ਹੈ ਤੇ ਅੱਜ ਫੇਰ ਰੇਡ ਕੀਤੀ ਜਾ ਰਹੀ ਹੈ। ਸੋ ਇਹ ਏਜੰਸੀਆਂ ਦਾ ਦੁਰਉਪਯੋਗ ਕਰ ਰਹੇ ਨੇ ਤੇ ਜਿਹੜਾ ਰਾਜਨੀਤੀ ਹਿੰਦੁਸਤਾਨ ਦੀ ਲੋਕਤੰਤਰ ਦੇ ਵਿੱਚ ਅਜਿਹੀਆਂ ਗੱਲਾਂ ਦੀ ਕੋਈ ਸਥਾਨ ਨਹੀਂ ਹੈ।
CONGRESS ਪ੍ਰੋਟੈਸਟ ਕਰ ਰਹੀ ਹੈ ਸਾਰੇ ਈਡੀ ਦੇ ਉੱਤੇ, ਉਹਨਾਂ ਦੇ ਉੱਪਰ, ਦਫ਼ਤਰਾਂ ਦੇ ਉੱਪਰ। ਕੋਈ ਆਪ ਵੱਲੋਂ ਵੀ ਆਪਾਂ ਪੰਜਾਬ ਵਿੱਚ ਇਹੋ ਜਿਹਾ ਕੋਈ ਪ੍ਰੋਟੈਸਟ ਕਰਾਂਗੇ ਸੈਂਟਰ ਗਵਰਨਮੈਂਟ ਦੇ ਉੱਪਰ?
ਦੇਖੋ, ਜਿਹੜਾ ਤਾਂ CONGRESS ਪ੍ਰੋਟੈਸਟ ਕਰ ਰਹੀ ਹੈ, ਤੁਸੀਂ ਕਿਹਦੇ ਮੁਤੱਲਕ ਕਹਿੰਦੇ ਹੋ? ਆਪਣਾ ਬਾਜਵਾ ਸਾਹਿਬ ਦੇ?
ਜਿਹੜੀ ਰੇਡ ਕੀਤੀ ਜਾ ਰਹੀ ਹੈ।
ਰੇਡ ਕੀਤੀ ਜਾ ਰਹੀ ਹੈ ਸੋਨੀਆ ਗਾਂਧੀ।
ਅੱਛਾ, ਰੇਡ ਕੀਤੀ ਹੈ, ਅੱਛਾ, ਉਹਦੇ ਮੁਤੱਲਕ। ਦੇਖੋ, ਸਾਡਾ ਪ੍ਰੋਟੈਸਟ ਸਾਡੇ ਲੀਡਰ ਸਾਹਿਬਾਨ, ਸਾਡੇ ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਾਡੇ ਵਾਲੀ ਤਾਂ ਗੱਲ ਜੱਗ ਜ਼ਾਹਰ ਹੈ ਕਿ ਪਿਛਲੇ ਲੰਬੇ ਸਮੇਂ ਤੋਂ, 2-3 ਸਾਲਾਂ ਤੋਂ ਇਹਨਾਂ ਦੀਆਂ ਸਾਰੀਆਂ ਏਜੰਸੀਆਂ, ਬੇਸ਼ੱਕ ਈਡੀ ਹੈ, ਸੀਬੀਆਈ ਹੈ, ਜੋ ਵੀ ਕੇਂਦਰ ਦੀਆਂ ਏਜੰਸੀਆਂ ਨੇ, ਉਹ ਸਾਰੀਆਂ ਇਸ ਗੱਲ 'ਤੇ ਲੱਗੀਆਂ ਰਹੀਆਂ ਕਿ ਸਾਡੇ ਮਾਣਯੋਗ ਨੇਤਾਵਾਂ ਦੇ ਖਿਲਾਫ ਕੁਝ ਲੱਭ ਸਕਣ, ਪਰ ਅੱਜ ਤੱਕ ਕੋਈ ਪੈਸੇ ਦੀ ਰਿਕਵਰੀ ਨਹੀਂ, ਕੋਈ ਐਸਾ ਸਬੂਤ ਨਹੀਂ ਇਹਨਾਂ ਕੋਲੇ, ਸਿਰਫ ਤੇ ਸਿਰਫ ਕਿ ਅਸੀਂ ਤਾਂ ਇਹਨਾਂ ਨੂੰ ਜੇਲ੍ਹ 'ਚ ਭੇਜਣਾ। ਸੋ ਸਾਡਾ ਤਾਂ ਸਾਰਾ ਜਿਹੜਾ ਓਪਨ ਮੈਟਰ ਹੈ, ਲੋਕਾਂ ਦੇ ਸਾਹਮਣੇ ਸਾਰੀ ਗੱਲ ਆਲਰੇਡੀ ਹੈਗੀ ਹੈ ਕਿ ਸਾਡੇ ਕਿਸੇ ਦੇ ਖਿਲਾਫ ਕੋਈ ਸਬੂਤ ਨਹੀਂ, ਕੋਈ ਗੱਲ ਨਹੀਂ ਹੈ। ਕੱਟੜ ਇਮਾਨਦਾਰ ਪਾਰਟੀ ਜੇ ਕੋਈ ਦੇਸ਼ ਦੇ ਵਿੱਚ ਹੈ ਤਾਂ ਉਹ ਆਮ ਆਦਮੀ ਪਾਰਟੀ ਹੈ।
ਪ੍ਰਤਾਪ ਬਾਜਵਾ ਨੂੰ ਲੈ ਕੇ ਪ੍ਰੋਟੈਸਟ ਕੀਤਾ ਸੀ, ਹਾਈ ਕੋਰਟ ਨੇ ਰਾਹਤ ਦਿੱਤੀ ਹੈ ਜੀ, ਰੋਕ ਲਾਈ ਹੈ ਉਹਨਾਂ ਦੀ ਉਸ ਤੇ, ਸਮਰਥਨ ਕੀਤਾ ਉਹਦਾ ਜੀ। ਕੀ ਕਹਿਣਾ ਚਾਹੋਗੇ ਪ੍ਰਤਾਪ ਬਾਜਵੇ ਦਾ?
ਗੁਰਪਤਵੰਤ ਪੰਨੂ ਦਾ ਸਮਰਥਨ ਇਟਸੈਲਫ ਇਹ ਜ਼ਾਹਰ ਕਰਦਾ ਹੈ ਕਿ ਇਹ ਲੋਕ ਖੜੇ ਕਿੱਥੇ ਨੇ।
ਪੰਨੂ ਇੱਕ ਐਸਾ ਵਿਅਕਤੀ ਹੈ ਜਿਹੜਾ ਹਮੇਸ਼ਾ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਕਦੇ ਖਾਲਿਸਤਾਨ ਦੀਆਂ ਗੱਲਾਂ ਕਰਦਾ, ਕਦੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਤੋੜਨ ਦੀ ਗੱਲ ਕਰਦਾ। ਉੱਥੇ ਬੈਠਿਆ ਅਮਰੀਕਾ ਦੇ ਵਿੱਚ ਬੈਠਿਆ, ਪੰਜਾਬ ਦੇ ਵਿੱਚ ਆ ਕੇ ਗੱਲ ਕਰੇ ਤੇ ਪੰਜਾਬ ਦੇ ਲੋਕ ਜਵਾਬ ਦੇਣਗੇ ਵੀ ਤੂੰ ਕੀ ਚੀਜ਼ ਹੈ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹਦੇ 'ਚ ਮੈਂ ਕਹਿਣੀ ਚਾਹੁੰਦਾ ਕਿ ਕੇਂਦਰ ਦੀ ਸਰਕਾਰ ਕੀ ਕਰ ਰਹੀ ਹੈ? ਅਸੀਂ ਪ੍ਰਤਾਪ ਸਿੰਘ ਬਾਜਵਾ ਨੇ ਇੱਥੇ ਗਲਤ ਗੱਲ ਕੀਤੀ ਤਾਂ FIR ਹੋਈ ਹੈ, ਏਜੰਸੀਆਂ ਜਾਂਚ ਕਰ ਰਹੀਆਂ ਨੇ, ਭਾਵੇਂ ਕੋਈ ਵੱਡਾ ਹੋਵੇ ਤੇ ਭਾਵੇਂ ਕੋਈ ਛੋਟਾ ਹੋਵੇ, ਪਰ ਪੰਜਾਬ ਦਾ ਅਮਨ ਚੈਨ ਉਹਨੂੰ ਭੰਗ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ। ਕੇਂਦਰ ਦੀ ਸਰਕਾਰ ਕਿਉਂ ਨਹੀਂ ਆਪਣਾ ਪ੍ਰੋਟੈਸਟ ਉੱਥੇ ਕਰਦੀ? ਅਮਰੀਕਾ ਦੇ ਵਿੱਚ ਬੈਠਾ ਗੁਰਪਤਵੰਤ ਪੰਨੂ ਤੇ ਉਹ ਹਮੇਸ਼ਾ ਪੰਜਾਬ ਦੇ ਖਿਲਾਫ ਗੱਲਾਂ ਕਰਦਾ ਤੇ ਕੇਂਦਰ ਦੀ ਸਰਕਾਰ ਕੋਈ ਗੱਲ ਹੀ ਨਹੀਂ ਕਰਦੀ। ਜਾਂ ਤੇ ਕੇਂਦਰ ਦੀ ਸਰਕਾਰ ਇਹ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਤ ਪੈਦਾ ਹੋ ਜਾਣ, ਇਹ ਤਾਂ ਬਿਲਕੁਲ ਸਾਫ਼ ਗੱਲ ਨਜ਼ਰ ਆ ਰਹੀ ਹੈ। ਸੋ ਉਹਨਾਂ ਦਾ ਸਮਰਥਨ ਕਰਨਾ ਪ੍ਰਤਾਪ ਬਾਜਵੇ ਦੀ ਜੋ ਸੋਚ ਹੈ, ਮੈਂ ਕਹਿ ਸਕਦਾ ਇਹ ਲੀਡਰ ਆਫ ਓਪੋਜੀਸ਼ਨ ਬਹੁਤ ਵੱਡਾ ਰੁਤਬਾ ਹੈ। ਆਪ ਹੀ ਉਹਨਾਂ ਨੇ ਕਿਹਾ, ਕਹਿੰਦਾ ਲੀਡਰ ਆਫ ਓਪੋਜੀਸ਼ਨ CM ਤੋਂ ਬਾਅਦ ਇੱਕ ਰੁਤਬਾ ਹੁੰਦਾ, ਤੇ ਪਰ CM ਤੋਂ ਬਾਅਦ ਰੁਤਬਾ ਤਾਂ ਹੁੰਦਾ, ਫਿਰ ਜ਼ਿੰਮੇਵਾਰੀ ਕੋਈ ਨਹੀਂ, ਇਕੱਲਾ ਰੁਤਬਾ ਹੀ ਦੇਖਣਾ। ਤੁਹਾਨੂੰ ਪਤਾ ਲੱਗ ਗਿਆ ਸੀ ਕਿ 32 50 ਗ੍ਰਨੇਡ ਆਏ ਆ, then ਸਭ ਤੋਂ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਦੀ, CM ਸਾਹਿਬ ਨੂੰ ਮਿਲਣ ਦੀ ਜ਼ਿੰਮੇਵਾਰੀ ਬਣਦੀ ਸੀ, ਜੇ ਉਹ ਪੰਜਾਬ ਦੇ ਲੋਕਾਂ ਦੇ ਪ੍ਰਤੀ ਵਫਾਦਾਰੀ ਨਾਲ ਕੰਮ ਕਰਦੇ ਨੇ। ਜੇ ਇਕੱਲੀ ਰਾਜਨੀਤੀ ਕਰਨ ਲਈ ਕਰਦੇ ਨੇ, ਪਰ ਲੋਕ ਜਵਾਬ ਦੇ ਰਹੇ ਨੇ ਹੁਣ।
ਇਹ ਵਿਰੋਧੀ ਧਿਰ ਕਹਿ ਰਹੀ ਹੈ ਵੀ ਇਹ ਜਗਾਉਣ ਵਾਸਤੇ ਕਰਿਆ ਸੀ, ਜਦੋਂ ਅਖਬਾਰਾਂ ਦੇ ਬਿਆਨ ਦੇ ਮੁਤਾਬਕ ਵੀ ਬੋਲਿਆ ਸੀਗਾ ਬਾਜਵਾ ਨੇ ਜੀ, ਵੀ ਜਾਣ ਬੁੱਝ ਕੇ ਇਹਨੂੰ ਫਸਾਇਆ ਜਾ ਰਿਹਾ, ਵੀ ਜਦੋਂ ਕਿ ਅਖਬਾਰੀ ਬਿਆਨਾਂ ਮੁਤਾਬਕ ਇਹ ਕਿਹਾ ਸੀ ਇਹਨੇ ਜਗਾਉਣ ਵਾਸਤੇ ਵੀ, ਪਰ ਸਰਕਾਰ।
ਕਿਹੜੇ ਅਖਬਾਰੀ ਬਿਆਨਾਂ ਦੀ ਗੱਲ ਤੀ? ਕੋਈ ਅਖਬਾਰੀ ਬਿਆਨ ਨਹੀਂ ਤੀ। ਅਖਬਾਰ ਤਾਂ ਕਿਤੇ ਗ੍ਰਨੇਡ ਫਟਿਆ, ਅਖਬਾਰਾਂ ਨੇ ਖਬਰ ਦੇਤੀ। ਕਿਹਨੇ ਕਿਹਾ ਤੀ ਜੀ ਪਹਿਲਾਂ 50 ਗ੍ਰਨੇਡ ਆਏ ਨੇ? ਇਸੇ ਨੇ ਕਿਹਾ ਤੀ, ਇਸੇ ਨੂੰ ਪਤਾ ਤੀ, ਇਸੇ ਨੂੰ ਪਤਾ ਤੀ। ਔਰ ਇਹ ਬੰਦਾ ਬੜਾ ਸਾਡੇ ਪੰਜਾਬ ਪ੍ਰਧਾਨ ਨੇ ਬੜੀ ਡਿਟੇਲ 'ਚ ਦਿੱਤਾ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਇਹਦੇ ਖਿਲਾਫ CONGRESS ਦੀ ਸਰਕਾਰ ਹੁੰਦਿਆਂ ਲਿਖਿਆ ਸੀ ਕਿ ਇਹਦੇ ਸੰਬੰਧ ਗਲਤ ਅਨਸਰਾਂ ਦੇ ਨਾਲ ਨੇ।
ਇੱਕ ਆਪੋਜੀਸ਼ਨ ਵੱਲੋਂ ਸਿੱਖਿਆ ਕ੍ਰਾਂਤੀ ਤੇ ਕਿੰਤੂ ਪਰੰਤੂ ਕੀਤਾ ਜਾ ਰਿਹਾ ਹੈ। ਕਹੀ ਜੀ ਸਿੱਖਿਆ ਕ੍ਰਾਂਤੀ ਆਪਣੀ ਇਹ ਜੀ ਕਰ ਰਹੇ ਨੇ?
ਸਿੱਖਿਆ ਕ੍ਰਾਂਤੀ ਦੀ ਨੂੰ ਸਾਰਾ ਪੰਜਾਬ ਅਨੁਭਵ ਕਰ ਰਿਹਾ। ਇਹ ਕਿੰਤੂ ਪਰੰਤੂ ਕਰਦੇ ਨੇ ਕਿ ਹੋਰ ਤਾਂ ਕੁਝ ਪੱਲੇ ਰਿਹਾ ਨਹੀਂ, ਕਿੰਤੂ ਪਰੰਤੂ ਹੀ ਰਹਿ ਗਿਆ। 24 ਕਰੋੜ ਰੁਪਈਆ ਇਕੱਲੇ ਹਲਕੇ ਲਹਿਰੇ ਦੇ ਸਕੂਲਾਂ ਨੂੰ ਆਇਆ ਔਰ ਮੈਂ ਕਰੀਬ 32 ਸਕੂਲਾਂ 'ਚ ਜਾ ਆਇਆ।
ਬੱਚੇ ਖੁਸ਼ ਨੇ, ਪੇਰੈਂਟਸ ਖੁਸ਼ ਨੇ, ਸਾਰੇ ਪਿੰਡਾਂ ਦੇ ਲੋਕ ਖੁਸ਼ ਨੇ, ਵੱਡੇ ਵੱਡੇ ਇਕੱਠ ਹੋ ਰਹੇ ਨੇ। ਕੋਈ ਅੱਜ ਬੱਚਾ ਇਸ ਤਰ੍ਹਾਂ ਨਹੀਂ ਕਿ ਤੱਪੜ ਝਾੜਦਾ ਹੋਵੇ, ਡੈਸਕਾਂ 'ਤੇ ਬੈਠੇ ਆ। ਇਹਨਾਂ ਦਾ ਕੀ ਹੈ? ਇਹ ਤਾਂ ਇਸ ਗੱਲ 'ਤੇ ਇਤਰਾਜ਼ ਕਰਦੇ ਆ, ਕਹਿੰਦੇ ਜੀ ਆਹ ਆਪਣਾ ਫਲੱਸ਼ਾਂ ਦੇ ਉਦਘਾਟਨ ਕਰਦੇ ਆ। ਮੈਂ ਸਮਝਦਾ ਵੀ ਸਭ ਤੋਂ ਜ਼ਰੂਰੀ ਫਲੱਸ਼ਾਂ ਨੇ। ਸਾਡੀਆਂ ਬੱਚੀਆਂ ਓਪਨ 'ਚ ਜਾਂਦੀਆਂ ਦੀ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਗੱਲਾਂ ਕਰਦੇ ਹੋਏ, ਅਤੇ ਅਸੀਂ ਉਹਦਾ ਇੰਤਜ਼ਾਮ ਕੀਤਾ। ਇਹ ਉਹ 'ਤੇ ਇਤਰਾਜ਼ ਉਠਾਉਂਦੇ ਆ, ਕੁਛ ਕੀਤਾ ਹੈ ਨਹੀਂ। ਅੱਜ ਮੈਂ ਪੂਰੇ ਹਲਕੇ ਲਹਿਰੇ ਦੀ ਜੇ ਮੈਂ ਗੱਲ ਕਰਾਂ, ਲੋਕੀ ਖੁਦ ਇਹ ਗੱਲ ਕਹਿੰਦੇ ਨੇ, ਛੋਟੇ ਛੋਟੇ ਪਿੰਡਾਂ ਦੇ ਵਿੱਚ 40-40 ਲੱਖ ਰੁਪਇਆ ਗਿਆ। ਕੋਈ ਐਸਾ ਸਕੂਲ ਨਹੀਂ ਜਿੱਥੇ ਚਾਰ ਦੀਵਾਰੀ ਨਹੀਂ, ਕੋਈ ਐਸਾ ਸਕੂਲ ਨਹੀਂ ਜਿੱਥੇ ਉਹ ਕਮਰਿਆਂ ਦੇ ਵਿੱਚ ਇੰਟਰੈਕਟਿਵ ਉਹ ਟੈਕਨੋਲੋਜੀ ਲਾਈ ਗਈ ਹੈ ਜਿਹੜੀ ਕਿਤੇ ਪ੍ਰਾਈਵੇਟ ਸਕੂਲਾਂ 'ਚ ਦੇਖਣ ਨੂੰ ਨਹੀਂ ਮਿਲਦੀ। ਸੋ ਅਸੀਂ ਜੋ ਕਿਹਾ ਸੀ ਕਿ ਸਿੱਖਿਆ ਦਾ ਮਿਆਰ ਉੱਚਾ ਚੱਕਾਂਗੇ, ਅਸੀਂ ਸਿੱਖਿਆ ਦਾ ਮਿਆਰ ਉੱਚਾ ਚੱਕਿਆ। 188 ਬੱਚੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਪੰਜਾਬ ਦੇ ਵਿੱਚ, ਜਿਨ੍ਹਾਂ ਨੇ JEE ਦੀ ਮੇਨ ਪ੍ਰੀਖਿਆ ਪਾਸ ਕੀਤੀ ਹੈ। ਇਹ ਸਾਡੀ ਸਿੱਖਿਆ ਕ੍ਰਾਂਤੀ ਹੈ, ਇਹ ਬਦਲਾਅ ਹੈ ਸਾਡਾ, ਜਿਹੜਾ ਅਸੀਂ 2022 ਦੇ ਵਿੱਚ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਤੇ ਲੋਕਾਂ ਨੇ ਮੌਕਾ ਦਿੱਤਾ ਅਤੇ ਅਸੀਂ ਜਿਹੜੀ ਬਦਲਾਅ ਦੀ ਵਾਅਦਾ ਕੀਤਾ ਸੀ, ਅਸੀਂ ਬਦਲਾਅ ਕਰਕੇ ਦਿਖਾਇਆ। ਅੱਜ ਬੱਚੇ ਦਾਖਲ ਹੋ ਰਹੇ ਨੇ, ਵੱਡੀ ਗਿਣਤੀ 'ਚ ਹੋ ਰਹੇ ਨੇ, ਬੱਚਿਆਂ ਦੇ ਪੇਰੈਂਟਸ ਦਾਖਲ ਕਰਾ ਰਹੇ ਨੇ, ਸਿਰਫ ਇਸ ਕਰਕੇ ਕਿ ਅਸੀਂ ਬਦਲਾਅ ਕੀਤਾ। ਅਸੀਂ ਬਿਨਾਂ ਰਿਸ਼ਵਤ ਤੋਂ ਅਤੇ ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ ਨੇ।
ਸਰ, ਇੱਕ ਕਣਕ ਦਾ ਸੀਜ਼ਨ ਪੀਕ ਤੇ ਹੈ ਤੇ ਇਸ ਨੂੰ ਕਿਵੇਂ ਦੇਖਦੇ ਹੋ? ਗਲਤ ਹੈ ਮਤਲਬ ਖਰੀਦ ਪ੍ਰਬੰਧ ਨੂੰ?
ਬਿਲਕੁਲ ਕਣਕ ਦਾ ਸੀਜ਼ਨ ਪੀਕ 'ਤੇ ਹੈ, ਕਿਸਾਨ ਬੜੇ ਖੁਸ਼ ਨੇ, ਭਗਵਾਨ ਦੀ ਕਿਰਪਾ ਹੋਈ ਹੈ, ਝਾੜ ਬਹੁਤ ਵਧੀਆ ਹੋਇਆ, ਕੋਈ ਮੋਇਸਚਰ ਨਹੀਂ, ਧੜਾ ਧੜ ਆਉਂਦੇ ਨੇ ਕਿਸਾਨ, ਫਸਲ ਸਿੱਟਦੇ ਆ ਅਤੇ ਸ਼ਾਮ ਨੂੰ ਤੋਲ ਕੇ ਘਰ ਚੱਲ ਜਾਂਦੇ ਅਤੇ ਅਗਲੇ ਦਿਨ ਪੈਸੇ ਪੈ ਜਾਂਦੇ ਆ। ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ, ਸਭ ਬਹੁਤ ਵਧੀਆ ਚੱਲ ਰਿਹਾ।
ਇੱਕ ਲਾਸਟ ਜੀ, ਕਿਸਾਨਾਂ ਵੱਲੋਂ ਥਾਂ ਥਾਂ ਤੇ ਆਪਣੇ ਆਗੂਆਂ ਨੂੰ ਰੋਕਿਆ ਜਾ ਰਿਹਾ, ਆਪ ਵਾਲਿਆਂ ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ, ਕਈ ਥਾਂ ਤੇ ਪ੍ਰੋਗਰਾਮ ਵੀ ਕੈਂਸਲ ਹੋ ਜਾਂਦੇ ਨੇ, ਇਹ ਤਾਂ ਪ੍ਰਭਾਵ ਪੈ ਰਿਹਾ ਪੰਜਾਬ ਤੇ।
ਦੇਖੋ, ਇਹ ਕੋਈ ਵੈਸੇ ਮੈਂ ਸਮਝਦਾ ਠੀਕ ਹੈ ਨਹੀਂ, ਪਰ ਮੇਰੇ ਹਲਕੇ ਦੇ ਵਿੱਚ ਮੈਨੂੰ ਹਾਲੇ ਤੱਕ ਕੋਈ ਇਹੋ ਜਿਹੀ ਗੱਲ ਮੇਰੇ ਸਾਹਮਣੇ ਨਹੀਂ ਆਈ। ਕਿਸਾਨ ਯੂਨੀਅਨ ਵਾਲੇ ਕੱਲ੍ਹ ਮੈਂ ਠਸਕੇ ਪਿੰਡ ਦੇ ਵਿੱਚ ਸੀ, ਉੱਥੇ ਖੜ੍ਹੇ ਸੀ।
ਠੀਕ ਹੈ, ਠੀਕ ਹੈ,
ਉਹ ਤਾਂ ਇਹ ਗੱਲ ਦੀ ਬੜਾ ਉਹ ਕਰ ਰਹੇ ਸੀ, ਕਹਿੰਦੇ ਜੀ ਸਾਡੇ ਸਕੂਲ ਦੇ ਵਿੱਚ ਕਦੇ ਸੋਚਿਆ ਨਹੀਂ ਸੀ, ਕਹਿੰਦੇ ਸਾਡੇ ਤਾਂ ਇਸ ਤਰ੍ਹਾਂ ਦੇ ਕਮਰੇ ਬਣ ਜਾਣਗੇ।
ਠੀਕ। ਜਿੱਥੇ ਰੋਕਿਆ ਜਾ ਰਿਹਾ ਇਹਦਾ ਪੰਜਾਬ ਤੇ ਕਿਹਾ ਜਾ
ਸੋ ਕੋਈ ਇੱਥੇ
ਚੱਠੇ ਕੋਲੇ ਧੰਨਵਾਦ ਕੀਤਾ ਜੀ ਉਹਨਾਂ ਨੇ।
ਪ੍ਰਭਾਵ?
ਅਤੇ ਜਿੱਥੇ ਦੇਖੋ ਰੋਕਿਆ ਜਾ ਰਿਹਾ, ਮੈਂ ਸਮਝਦਾ ਇਹ ਕੋਈ ਸਿਸਟਮ ਠੀਕ ਨਹੀਂ ਹੈ, ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਜਿਹੜੀਆਂ ਗੱਲਾਂ ਸਾਡੇ ਨਾਲ ਸੰਬੰਧਿਤ ਨੇ, ਅਸੀਂ ਬਿਲਕੁਲ ਓਪਨਲੀ ਕਹਿੰਦੇ ਹਾਂ, ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਸੀ, ਕਿਸਾਨਾਂ ਦੇ ਨਾਲ ਹੈ ਅਤੇ ਕਿਸਾਨਾਂ ਦੇ ਨਾਲ ਰਹੇਗੀ। ਪਰ ਜਿਹੜੇ ਮੁੱਦੇ ਸਾਡੇ ਨਾਲ ਸੰਬੰਧਿਤ ਨੇ, ਉਹਦਾ ਹੱਲ ਵੀ ਸਾਡੇ ਕੋਲੇ ਕੋਈ ਨਹੀਂ ਹੈ। ਅਸੀਂ ਤਾਂ ਲੋਕਾਂ ਦੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਅਤੇ ਕਿਸਾਨਾਂ ਦੀ ਗੱਲ ਕੀਤੀ ਹੈ। ਜੇ ਦਿੱਲੀ ਦੇ ਵਿੱਚ 750 ਕਿਸਾਨ ਸ਼ਹੀਦ ਹੋਇਆ, ਕੇਂਦਰ ਸਰਕਾਰ ਦੀ ਨਲਾਇਕੀ ਕਰਕੇ ਹੋਇਆ, ਤਾਂ ਪੰਜਾਬ ਦੀ ਸਰਕਾਰ ਨੇ ਸਾਰਿਆਂ ਦੀ ਬਾਂਹ ਫੜੀ, ਨੌਕਰੀਆਂ ਵੀ ਦਿੱਤੀਆਂ ਨੇ ਅਤੇ ਉਹਨਾਂ ਨੂੰ ਵਿੱਤੀ ਮਦਦ ਵੀ ਕੀਤੀ ਹੈ।